ਇੱਕ ਔਰਤ ਥਾਣਾ ਮੁਖੀ ਫੜੀ ਗਈ ਹੈ। ਇੱਕ ਲੇਡੀ SHO ਦੇ ਉੱਪਰ ਝੂਠੇ ਕੇਸ ਪਾਉਣ ਦਾ ਡਰਾਵਾ ਦੇ ਕੇ ਤੇ ਲੱਖਾਂ ਰੁਪਈਏ ਬਟੋਰਨ ਦਾ ਪਰਚਾ ਦਰਜ ਹੋਇਆ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਅੱਜ 16 ਫਰਵਰੀ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਇੱਕ ਇੱਕ ਖਬਰ ਦੀ ਦਿੰਦੇ ਹਾਂ ਪੂਰੀ ਜਾਣਕਾਰੀ। ਤੇ ਪਹਿਲਾ ਮਾਮਲਾ ਹੈ ਕਿ ਫਰੀਦਕੋਟ ਦੇ ਥਾਣਾ ਸਾਦਿਕ ਦੀ SHO Joginder Kaur ਦੇ ਉੱਪਰ 2 ਲੱਖ ਰੁਪਈਆ ਰਿਸ਼ਵਤ ਲੈਣ ਦਾ ਪਰਚਾ ਦਰਜ ਹੋਇਆ। ਮਾਮਲਾ ਇਹ ਸੀਗਾ ਕਿ ਇੱਕ ਲੁਧਿਆਣਾ ਵਾਸੀ ਕੋਈ ਪਰਿਵਾਰ ਹੈ, ਜਿਹੜੇ ਵਿਚਾਰੇ ਕਬਾੜ ਦਾ ਕੰਮ ਕਰਦੇ ਨੇ, ਇੱਕ ਔਰਤ ਪੱਲਵੀ ਤੇ ਉਹਦਾ ਘਰ ਵਾਲਾ ਅਨਮੋਲ। ਉਹਨਾਂ ਕਬਾੜੀ ਪਰਿਵਾਰ ਦੇ ਉੱਪਰ ਇਸ SHO ਨੇ ਐਸਾ ਕੰਮ ਕੀਤਾ ਕਿ ਉਹਨਾਂ ਨੂੰ ਇੱਕ ਦਿਨ ਇਹ ਚੱਕ ਲਿਆਏ ਔਰ ਉਹਨਾਂ ਨੂੰ ਇੱਕ ਪਰਚੇ ਦੇ ਵਿੱਚ ਨਾਮਜ਼ਦ ਕਰਤਾ ਤੇ ਫਿਰ ਉਹਨਾਂ ਤੋਂ 5 ਲੱਖ ਰੁਪਈਆ ਮੰਗ ਕੀਤੀ ਪਰਚੇ ਚੋਂ ਨਾਂ ਕੱਢਣ ਦੇ ਲਈ, ਤੇ ਫਿਰ 2 ਲੱਖ ਰੁਪਈਆ ਉਹਨਾਂ ਤੋਂ ਲੈ ਲਿਆ ਗਿਆ, ਬਾਕੀ ਅਜੇ ਲੈਣੇ ਸੀ। ਇਸ ਦਰਮਿਆਨ ਉਹ ਜਿਹੜੀ ਔਰਤ ਹੈ ਪੱਲਵੀ, ਜਿਹਦਾ ਘਰ ਵਾਲਾ ਅਨਮੋਲ ਇਹਨਾਂ ਨੇ ਪੁਲਿਸ ਨੇ ਫੜਿਆ ਹੋਇਆ ਸੀ, ਉਹਨੇ ਪਹੁੰਚ ਕੀਤੀ, ਅੱਗੇ ਸ਼ਿਕਾਇਤਾਂ ਕੀਤੀਆਂ, ਤਾਂ ਫਿਰ ਕਈ ਦਿਨਾਂ ਤੋਂ ਇਹ ਮਾਮਲਾ ਅੰਦਰੇ ਅੰਦਰ ਚੱਲ ਰਿਹਾ ਸੀਗਾ। ਤੇ ਹੁਣ ਉਸ SHO Joginder Kaur, ਜਿਹੜੀ ਥਾਣਾ ਮੁਖੀ ਹੈ ਸਾਦਿਕ ਦੀ, ਨਾਲ ਉਹਦੇ ਦੋ ਸਿਪਾਹੀ, ਇੱਕ ਸ਼ੇਰ ਸਿੰਘ ਔਰ ਇੱਕ ਲਖਵਿੰਦਰ ਸਿੰਘ, ਉਹਨਾਂ ਦੋਨਾਂ ਦੇ ਉੱਪਰ ਪਰਚਾ ਦਰਜ ਹੋਇਆ। ਔਰ ਹੁਣ ਜਿਹੜੀ SSP Faridkot doctor Pragya Jain ਹੈ, ਉਹ ਕਹਿੰਦੀ ਹੈ ਕਿ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਤੇ ਇਹਨਾਂ ਦੇ ਉੱਪਰ ਅਸੀਂ ਕਾਰਵਾਈ ਕਰਾਂਗੇ। ਪਰ ਇੱਥੇ ਵੱਡੇ ਸਵਾਲ ਨੇ। ਆ ਕੁਝ ਦਿਨ ਪਹਿਲਾਂ ਇੱਕ ਜਿਹੜੀ ਥਾਣਾ ਧਰਮਕੋਟ ਦੀ SHO ਸੀ, ਕੋਟ ਈਸੇ ਖਾਂ ਵਾਲੀ ਸਾਈਡ, ਉੱਥੇ ਵੀ ਇੱਕ ਥਾਣਾ ਮੁਖੀ ਔਰਤ ਦੇ ਉੱਪਰ, ਲੇਡੀ SHO ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਇਸੇ ਤਰ੍ਹਾਂ ਝੂਠਾ ਕੇਸ ਤੇ ਰਿਸ਼ਵਤ ਵਾਲੇ ਮਾਮਲੇ 'ਚ। ਹੁਣ ਤੁਸੀਂ ਦੇਖੋ, ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਪੰਜਾਬ 'ਚ ਰਿਸ਼ਵਤ ਖਤਮ, ਪੰਜਾਬ 'ਚ ਤਾਂ ਰਿਸ਼ਵਤ ਨਾ ਕੋਈ ਮੰਗਦਾ ਹੈ, ਨਾ ਕਿਸੇ ਨੂੰ ਦੇਣੀ ਪੈਂਦੀ ਹੈ। ਪਰ ਤੁਸੀਂ ਦੇਖੋ, ਵੱਡੇ ਪੱਧਰ ਤੇ ਰਿਸ਼ਵਤ ਅਜੇ ਚੱਲ ਰਹੀ ਹੈ। ਭਗਵੰਤ ਮਾਨ ਸਰਕਾਰ ਇਹ ਕਹਿੰਦੀ ਅਸੀਂ ਸਖਤੀ ਕੀਤੀ ਹੈ। ਹੁਣ ਇਹ ਕਿਹਾ ਜਾਊਗਾ ਕਿ ਆਹ ਸਖਤੀ ਕਰਕੇ ਹੀ ਫੜੀ ਗਈ ਹੈ। ਪਰ ਇੱਕ ਸਵਾਲ ਇੱਥੇ ਬਣਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿੰਦੀ ਹੈ, ਬਾਰ-ਬਾਰ ਐਲਾਨ ਕੀਤੇ, 3 ਦਿਨ ਪਹਿਲਾਂ ਵੀ ਐਲਾਨ ਕੀਤਾ ਕਿ ਜੇਕਰ ਕੋਈ ਹੇਠਲਾ ਮੁਲਾਜ਼ਮ ਜਾਂ ਹੇਠਲਾ ਵਿਅਕਤੀ ਰਿਸ਼ਵਤ ਲਵੇਗਾ ਤਾਂ ਉਹਦਾ ਜ਼ਿੰਮੇਵਾਰ ਜ਼ਿਲ੍ਹੇ ਦਾ, ਜੇ ਪੁਲਿਸ ਹੈ ਤਾਂ ਜ਼ਿਲ੍ਹੇ ਦਾ ਪੁਲਿਸ ਮੁਖੀ ਉਹਦਾ ਜ਼ਿੰਮੇਵਾਰ ਹੋਏਗਾ, ਜੇ ਸਿਵਲ ਪ੍ਰਸ਼ਾਸਨ ਹੈ ਤਾਂ DC ਉਹਦਾ ਜ਼ਿੰਮੇਵਾਰ ਹੋਏਗਾ, SDM ਉਹਦਾ ਜ਼ਿੰਮੇਵਾਰ ਹੋਏਗਾ। ਤਾਂ ਫਿਰ ਹੁਣ ਕੀ ਜ਼ਿਲ੍ਹਾ ਪੁਲਿਸ ਮੁਖੀ ਪ੍ਰਗਿਆ ਜੈਨ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਏਗੀ? ਇਹ ਸਵਾਲ ਉੱਠ ਰਿਹਾ ਚਾਰ ਚੁਫੇਰੇ ਮੀਡੀਆ ਦੇ ਵਿੱਚ। ਹੁਣ ਤੁਸੀਂ ਦੇਖੋ ਯਾਰੋ, ਧੱਕੇਸ਼ਾਹੀ ਇੱਥੇ ਕਿੰਨੀ ਚੱਲਦੀ ਹੈ ਚਾਰ ਦਮੜਿਆਂ ਦੀ ਖਾਤਰ। ਇਹਨੂੰ ਕਹਿੰਦੇ ਆ ਹਰਾਮ ਦੀ ਕਮਾਈ। ਇਹ ਹਰਾਮ ਦੀ ਕਮਾਈ ਅੱਜ ਤੱਕ ਬੜਿਆਂ ਨੇ ਬਣਾਈ ਆ। ਚਾਰ ਦਮੜਿਆਂ ਦੀ ਖਾਤਰ ਝੂਠੇ ਪਰਚੇ ਪਾ ਦਿੱਤੇ ਜਾਂਦੇ ਨੇ, ਸਾਰੀਆਂ ਉਮਰਾਂ ਲੋਕਾਂ ਦੀਆਂ ਗਾਲ ਦਿੱਤੀਆਂ ਜਾਂਦੀਆਂ ਨੇ। ਜਿਹੜਾ ਪੈਸੇ ਦੇ ਦੇ ਉਹਨੂੰ, ਉਹ ਚਾਹੇ ਗੁਨਾਹਗਾਰ ਹੀ ਹੋਵੇ, ਉਹਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ ਤੇ ਜਿਹੜਾ ਪੈਸੇ ਨਾ ਦੇ ਸਕੇ, ਉਹਦੀ ਸਾਰੀ ਉਮਰ ਥਾਣਿਆਂ, ਜੇਲ੍ਹਾਂ, ਕਚਹਿਰੀਆਂ ਦੇ ਵਿੱਚ ਰੋਲ ਦਿੱਤੀ ਜਾਂਦੀ ਹੈ। ਇਸ ਤੋਂ ਵੱਡਾ ਧੱਕਾ ਹੋਰ ਕੀ ਹੋ ਸਕਦਾ ਹੈ? ਤੇ ਇਹੋ ਜਿਹੇ ਬੰਦੇ ਫਿਰ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਮੱਥੇ ਟੇਕਦੇ ਨੇ, ਪਖੰਡ ਕਰਦੇ ਨੇ, ਜਿਵੇਂ ਕਿ ਉਹ ਪਤਾ ਨਹੀਂ ਕਿੰਨੇ ਕੁ ਸੱਚੇ ਸੁੱਚੇ ਹੋਣ। ਸੋ ਥਾਣਾ ਸਾਦਿਕ ਦੀ SHO ਦੇ ਉੱਪਰ ਪਰਚਾ ਦਰਜ ਹੋ ਗਿਆ, ਪਰ ਇੱਥੇ ਸਵਾਲ ਵੱਡੇ ਜਿਹੜੇ ਉਹ ਜਵਾਬ ਮੰਗਦੇ ਨੇ। ਵੇਖੋ, ਇੱਕ ਤਾਂ ਇਸ ਕੇਸ 'ਚ ਹੋ ਗਿਆ, ਪਰ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪਰਚੇ ਲੋਕਾਂ ਤੇ ਪੈਂਦੇ ਨੇ ਤੇ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਪਰਚੇ ਝੂਠੇ ਹੁੰਦੇ ਨੇ। ਸਿੱਧੀ ਸਾਫ਼ ਗੱਲ ਆ, ਇੱਥੇ ਤਾਕਤਵਰ ਗੁਨਾਹਗਾਰ ਪੈਸੇ ਦੇ ਜ਼ੋਰ ਤੇ, ਸਿਆਸਤਾਂ ਦੇ ਜ਼ੋਰ ਤੇ, ਰਾਜਨੀਤਿਕ ਪੁੱਗਤ ਦੇ ਜ਼ੋਰ ਤੇ ਬਚ ਜਾਂਦੇ ਨੇ ਤੇ ਇੱਥੇ ਬੇਗੁਨਾਹ ਗਰੀਬ ਜਿਹੜੇ ਨੇ ਉਹ ਰਗੜੇ ਜਾਂਦੇ ਨੇ। ਆਹੀ ਕੁਝ ਹੁੰਦਾ ਆ ਰਿਹਾ। ਪਿਛਲੇ ਦਿਨੀਂ ਚੰਦ ਭੰਨ ਪਿੰਡ ਦੇ ਵਿੱਚ ਇੱਕ ਕਾਂਡ ਵਾਪਰਿਆ, ਜਿੱਥੇ ਪਹਿਲਾਂ ਸਾਰੇ ਪਿੰਡ ਦੇ ਮਜ਼ਦੂਰਾਂ ਤੇ ਪਰਚੇ ਦਰਜ ਕਰ ਲਏ, 40-50 ਮਜ਼ਦੂਰ ਗ੍ਰਿਫਤਾਰ ਕਰ ਲਏ, ਔਰਤਾਂ ਕਰ ਲਈਆਂ, ਬੱਚੇ ਕਰ ਲਏ ਗ੍ਰਿਫਤਾਰ। ਤੇ ਜਿਹੜੀ ਦੂਜੇ ਪਾਸੇ ਸ਼ੈਲਰ ਮਾਲਕ ਧਿਰ ਸੀ, ਉਹ ਲਗਾਤਾਰ ਮੀਡੀਆ ਨੂੰ ਇੰਟਰਵਿਊ ਦੇ ਰਹੀ ਸੀ ਕਿ ਇਹ ਸਹੀ ਹੋਇਆ ਤੇ ਅਸੀਂ ਬੇਗੁਨਾਹ। ਪਰ ਜਦੋਂ ਫਿਰ ਲੋਕ ਤਾਕਤ ਉੱਠੀ ਤਾਂ ਉਹ ਸਾਰੀ ਗੇਮ ਪਲਟੀ, ਫਿਰ ਸਾਰੇ ਮਜ਼ਦੂਰ ਬਿਨਾਂ ਸ਼ਰਤ ਰਿਹਾ ਕੀਤੇ ਨੇ ਤੇ ਨਾਲੇ ਉਹ ਜਿਹੜਾ ਸ਼ੈਲਰ ਮਾਲਕ ਆ ਉਹਦੇ ਉੱਪਰ ਪਰਚਾ ਦਰਜ ਕੀਤਾ ਹੈ। ਤਾਂ ਜਿਹੜੇ SHO ਨੇ ਇਹ ਸਭ ਕੁਝ ਕੀਤਾ ਸੀ, ਉਹਨੂੰ ਵੀ, ਉੱਤੇ ਵੀ ਕਾਰਵਾਈ ਹੋਈ ਆ, ਉਹਨੂੰ ਉੱਥੋਂ ਚੱਲਦਾ ਕੀਤਾ ਗਿਆ। ਹੁਣ ਇਹ ਜਿਹੜੀ ਵੱਡੀ ਗੱਲ ਆਈ ਆ, ਇਹਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਹੈ, ਰੇਲਵੇ ਸਟੇਸ਼ਨ ਦੇ ਉੱਪਰ ਭਾਜੜ ਮੱਚੀ ਹੈ। ਕੁੰਭ ਦੇ ਮੇਲੇ ਤੇ ਜਾ ਰਹੇ ਸੀ ਲੋਕ, ਨਵੀਂ ਦਿੱਲੀ ਰੇਲਵੇ ਸਟੇਸ਼ਨ ਆਪਣੇ ਭਾਰਤ ਦਾ, ਉੱਥੇ 13 ਤੇ 14 ਪਲੇਟਫਾਰਮ ਦੇ ਉੱਪਰ ਟ੍ਰੇਨਾਂ ਆਉਣ ਵਾਲੀਆਂ ਸੀ। ਟ੍ਰੇਨਾਂ ਹੋ ਗਈਆਂ ਲੇਟ। ਆਪਣੇ ਰੇਲਵੇ ਦਾ ਇਹੀ ਹਾਲ ਹੈ। ਤਾਂ ਅਚਾਨਕ ਅਨਾਉਂਸਮੈਂਟ ਹੋਈ ਕਿ ਟ੍ਰੇਨ ਤਾਂ 16 ਨੰਬਰ ਪਲੇਟਫਾਰਮ ਤੇ ਆ ਗਈ। ਉੱਥੇ ਭਾਜੜ ਪੈ ਗਈ। ਭਾਜੜ ਦੇ ਵਿੱਚ ਫਿਰ 18 ਜਣਿਆਂ ਦੀ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚ ਨੌ ਔਰਤਾਂ, ਚਾਰ ਬੱਚੇ ਤੇ ਬਾਕੀ ਜਿਹੜੇ ਆ ਉਹ ਮਰਦ ਨੇ। ਔਰ ਇਹ ਭਾਜੜ ਇਸ ਤਰ੍ਹਾਂ ਮੱਚੀ ਜਿਵੇਂ ਕੁਝ ਦਿਨ ਪਹਿਲਾਂ ਕੁੰਭ ਦੇ ਮੇਲੇ ਦੇ ਵਿੱਚ ਵੀ ਭਾਜੜ ਮੱਚੀ ਸੀ ਤੇ ਬਹੁਤ ਸਾਰੀਆਂ ਜਾਨਾਂ ਉੱਥੇ ਵੀ ਚਲੀਆਂ ਗਈਆਂ ਸੀਗੀਆਂ। ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਵੇਖੋ, ਕਹਿਣ ਨੂੰ ਤਾਂ ਕੋਈ ਇਹ ਵੀ ਕਹਿ ਦੂਗਾ ਵੀ ਇਹ ਤਾਂ ਲੋਕ ਭੱਜੇ ਨੇ, ਲੋਕਾਂ ਦੀ ਗਲਤੀ ਹੈ, ਨਾ ਭੱਜਦੇ, ਪਰ ਅਸਲ ਜ਼ਿੰਮੇਵਾਰ ਇਹਦਾ ਸਰਕਾਰਾਂ ਤੇ ਸਿਸਟਮ ਹੈ।
ਪਹਿਲੀ ਤਾਂ ਗੱਲ, ਲੋਕਾਂ ਨੂੰ ਟਾਈਮ ਦੇ ਉੱਪਰ ਟ੍ਰੇਨ ਕਿਉਂ ਨਹੀਂ ਦਿੱਤੀ ਗਈ? ਅੱਛਾ, ਇੰਨਾ ਇਕੱਠ ਉੱਥੇ ਹੋਣ ਕਿਉਂ ਦਿੱਤਾ ਗਿਆ? ਕੀ ਭਾਰਤ ਕੋਲ ਰੇਲ ਗੱਡੀਆਂ, ਟ੍ਰੇਨਾਂ ਖਤਮ ਨੇ? ਹੈ ਨਹੀਂ ਗੀਆਂ? ਕੋਈ ਐਕਸਟਰਾ ਨਹੀਂ ਲਾਈਆਂ ਜਾ ਸਕਦੀਆਂ ਸੀ? ਕੁੰਭ ਦਾ ਮੇਲਾ ਇੰਨਾ ਵੱਡਾ ਲੱਗਾ ਹੈ, ਤਾਂ ਇੰਨੀ ਵੱਡੀ ਤਾਦਾਦ ਤੇ ਯਾਤਰੀ ਜੁੜਨ ਹੀ ਨਾ, ਟ੍ਰੇਨਾਂ ਇੰਨੀਆਂ ਵੱਧ ਮਾਤਰਾ ਚਲਾਈਆਂ ਜਾ ਸਕਦੀਆਂ ਨੇ। ਫਿਰ ਜਿਹੜੀ ਇੱਕ ਅੱਧੀ ਆਉਣੀ ਸੀ, ਉਹ ਵੀ ਇੰਨੀ ਲੇਟ ਕਿਉਂ ਆਈ? ਤੇ ਫਿਰ ਜੇ ਲੇਟ ਆਈ ਤੇ ਉਹ ਗਲਤ ਪਲੇਟਫਾਰਮ ਤੇ ਕਿਉਂ ਆਈ? ਇਹ ਪੂਰਾ ਦਾ ਪੂਰਾ ਜੁੰਮਾ ਜਿਹੜਾ ਉਹ ਰੇਲਵੇ ਵਿਭਾਗ ਤੇ ਰੇਲਵੇ ਵਿਭਾਗ ਨੂੰ ਚਲਾਉਣ ਵਾਲੀ ਸਰਕਾਰ ਦਾ ਬਣਦਾ ਹੈ। ਹੁਣ ਚਾਹੇ ਲੋਕਾਂ ਸਿਰ ਪਾ ਦਿਓ, ਇਹਨਾਂ ਨੇ ਤਾਂ ਹੁਣ ਅਨਾਉਂਸ ਕਰਤਾ ਵੀ ਐਕਸ ਗ੍ਰੇਸ਼ੀਆ ਸਕੀਮ ਦੇ ਤਹਿਤ ਜਿਹੜੇ ਮਰ ਗਏ ਨੇ ਉਹਨਾਂ ਨੂੰ 10-10 ਲੱਖ, ਜਿਹੜੇ ਜ਼ਖਮੀ ਹੋ ਗਏ ਆ ਉਹਨਾਂ ਨੂੰ 2.5-2.5 ਲੱਖ, ਤੇ ਜਿਹੜੇ ਮਾਮੂਲੀ ਜ਼ਖਮੀ ਆ, ਘੱਟ ਜ਼ਖਮੀ ਆ, ਉਹਨਾਂ ਨੂੰ ਲੱਖ ਲੱਖ। ਹੁਣ ਪੈਸਿਆਂ ਦੇ ਨਾਲ ਜਿਹੜੇ ਮਰ ਗਏ ਨੇ ਉਹਨਾਂ ਦੇ ਪਰਿਵਾਰਾਂ ਵਾਲਿਆਂ ਨੂੰ ਤੁਸੀਂ ਉਹਨਾਂ ਦੇ ਘਰ ਦੇ ਜੀ ਮੋੜ ਸਕਦੇ ਹੋ? ਨਹੀਂ ਮੋੜ ਸਕਦੇ। ਪਰ ਇਹ ਭੁਲੇਖਾ ਸਰਕਾਰਾਂ ਪਾਲਦੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹਦੇ ਉੱਪਰ ਬਿਆਨ ਦਿੱਤਾ ਵੀ ਇਹ ਰੇਲਵੇ ਵਿਭਾਗ ਦੀ, ਕੇਂਦਰ ਸਰਕਾਰ ਦੀ ਅਣਗਹਿਲੀ ਆ। ਗੱਲ ਠੀਕ ਆ, ਗੱਲ ਸਹੀ ਆ, ਪਰ ਸਾਰੀਆਂ ਸਰਕਾਰਾਂ ਤੇ ਸਾਰੀਆਂ ਪਾਰਟੀਆਂ ਆਪਣੇ ਪੀੜ੍ਹੇ ਥੱਲੇ ਸੋਟਾ ਮਾਰਨ ਵੀ ਕਿੰਨਾ ਕੁ ਚੰਗਾ ਪ੍ਰਬੰਧ ਤੁਸੀਂ ਲੋਕਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਦੇ ਰਹੇ ਹੋ। ਆ ਸਾਡੇ ਮੁੰਡੇ ਕੁੜੀਆਂ ਡਿਪੋਰਟ ਹੋ ਕੇ ਵਾਪਸ ਆ ਰਹੇ ਨੇ, ਮੁੱਖ ਮੰਤਰੀ ਸਾਹਿਬ ਉੱਥੇ ਉਹਨਾਂ ਨੂੰ ਰਿਸੀਵ ਕਰਦੇ ਫਿਰਦੇ ਨੇ, ਉੱਥੇ ਕਿੱਦਾਂ ਦਾ ਪ੍ਰਬੰਧ ਦਿੱਤਾ ਜਾ ਰਿਹਾ? ਹੁਣ ਉਹ ਇੱਥੋਂ ਜਾਂਦੇ ਕਿਉਂ? ਕਿਉਂਕਿ ਇੱਥੇ ਉਹਨਾਂ ਨੂੰ ਨੌਕਰੀ ਨਹੀਂ, ਰੁਜ਼ਗਾਰ ਨਹੀਂ, ਕੰਮ ਨਹੀਂ, ਤਾਂ ਕਰਕੇ ਜਾਂਦੇ ਨੇ। ਹੁਣ ਕਿਸੇ ਸਰਕਾਰ ਨੇ ਇਹ ਆਖਿਆ ਵੀ ਅੱਗੇ ਤੋਂ ਅਸੀਂ ਇੱਦਾਂ ਰੁਜ਼ਗਾਰ ਦਾ, ਨੌਕਰੀਆਂ ਦਾ ਪ੍ਰਬੰਧ ਕਰਾਂਗੇ ਕਿ ਮੁੰਡੇ ਕੁੜੀਆਂ ਨੂੰ ਉਧਰ ਨੂੰ ਜਾਣਾ ਨਾ ਪਵੇ? ਨਹੀਂ ਆਖਿਆ। ਹੁਣ ਅਗਲੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਹੈ ਜੀ ਜਿਹੜਾ ਕਿਸਾਨ ਜਥੇਬੰਦੀਆਂ ਨੇ ਕੱਲ੍ਹ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਵੱਡਾ ਐਲਾਨ ਕੀਤਾ ਹੈ। ਐਸਕੇਐਮ, ਸੰਯੁਕਤ ਮੋਰਚਾ ਭਾਰਤ, ਉਹਨਾਂ ਨੇ ਚੰਡੀਗੜ੍ਹ 'ਚ ਮੀਟਿੰਗ ਕਰਕੇ ਐਲਾਨ ਕੀਤਾ ਕਿ ਅਸੀਂ 5 ਮਾਰਚ ਨੂੰ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਟਰੈਕਟਰ ਲੈ ਕੇ ਆਵਾਂਗੇ ਔਰ ਚੰਡੀਗੜ੍ਹ ਦਾ ਘਿਰਾਓ ਕੀਤਾ ਜਾਏਗਾ, ਔਰ ਘਿਰਾਓ ਵੀ ਮੁੱਖ ਮੰਤਰੀ ਦਾ ਕੀਤਾ ਜਾਏਗਾ, ਮਤਲਬ ਮੁੱਖ ਮੰਤਰੀ ਦਾ ਦਫ਼ਤਰ ਘੇਰਿਆ ਜਾਏਗਾ। ਮਾਮਲਾ ਕੀ ਹੈ? ਉਹ ਕਹਿੰਦੇ ਨੇ ਕਿ ਇੱਕ ਤਾਂ ਕੇਂਦਰ ਸਰਕਾਰ ਨੇ ਪੁਰਾਣੇ ਰੱਦ ਕਰਾਏ ਤਿੰਨ ਖੇਤੀ ਕਾਨੂੰਨਾਂ ਦਾ ਖਰੜਾ ਫੇਰ ਭੇਜ ਦਿੱਤਾ ਹੈ ਤੇ ਉਹਨੂੰ ਅਜੇ ਤੱਕ ਪੰਜਾਬ ਸਰਕਾਰ ਨੇ ਵਿਸ਼ੇਸ਼ ਵਿਧਾਨ ਸਭਾ ਬੁਲਾ ਕੇ ਰੱਦ ਨਹੀਂ ਕੀਤਾ। ਦੂਜਾ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਪੰਜ ਫਸਲਾਂ ਤੇ ਐਮਐਸਪੀ ਦੇਣ ਦਾ ਐਲਾਨ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਕੀਤਾ ਸੀ, ਪਰ ਦਿੱਤੀ ਕੋਈ ਨਹੀਂ। ਤੀਜਾ, ਐਸਕੇਐਮ ਨੇ ਕਿਹਾ ਕਿ ਜਦੋਂ ਆ ਪਿਛਲੇ ਟਾਈਮ 'ਚ ਹੜ੍ਹ ਆਏ, ਲੱਖਾਂ ਖੇਤ ਰੁੜ੍ਹੇ, ਫਸਲਾਂ ਮਾਰੀਆਂ ਗਈਆਂ, ਉਹਨਾਂ ਦਾ ਨੁਕਸਾਨ ਮੁਆਵਜ਼ਾ ਜਿਹੜਾ ਉਹ ਦੇਣ ਦੀ ਗੱਲ ਭਗਵੰਤ ਮਾਨ ਸਰਕਾਰ ਨੇ ਆਖੀ ਸੀ। ਮਾਨ ਸਾਹਿਬ ਨੇ ਕਿਹਾ ਸੀ, ਮੁਰਗੀ ਮਰੀ ਤੇ ਬੱਕਰੀ ਮਰੀ ਦੇ ਵੀ ਪੈਸੇ ਦਊਂਗਾ, ਪਰ ਉਹ ਦਿੱਤੇ ਨਹੀਂ ਗਏ।
ਤਾਂ ਇਸ ਤਰ੍ਹਾਂ ਉਹਨਾਂ ਕਿਸਾਨਾਂ ਦੀਆਂ ਮੰਗਾਂ ਨੇ। ਉਹ ਕਹਿੰਦੇ ਨੇ ਕਿ ਸਾਡੇ ਨਾਲ ਭਗਵੰਤ ਮਾਨ ਸਰਕਾਰ ਨੇ ਵੀ ਧੋਖਾ ਕੀਤਾ, ਕੇਂਦਰ ਸਰਕਾਰ ਨੇ ਵੀ ਕੀਤਾ। ਕੇਂਦਰ ਸਰਕਾਰ ਵੀ ਨਹੀਂ ਸੁਣਦੀ, ਮਾਨ ਸਰਕਾਰ ਵੀ ਨਹੀਂ ਸੁਣਦੀ। ਔਰ ਐਸਕੇਐਮ ਨੇ ਕਿਹਾ ਕਿ ਪੂਰੇ ਭਾਰਤ ਦੇ ਵਿੱਚ ਹੀ 5 ਮਾਰਚ ਨੂੰ ਜਿਹੜੇ ਮੁੱਖ ਮੰਤਰੀ ਨੇ, ਵਿਧਾਨ ਸਭਾਵਾਂ ਨੇ, ਉਹਨਾਂ ਦੇ ਘਿਰਾਓ ਕੀਤੇ ਜਾਣਗੇ ਤਾਂ ਕਿ ਉਹ ਜਿਹੜਾ ਖੇਤੀ ਖਰੜਾ ਉਹ ਰੱਦ ਕਰਵਾਇਆ ਜਾ ਸਕੇ। ਹੁਣ ਇਹਦੇ ਉੱਪਰ ਪਤਾ 5 ਤਰੀਕ ਨੂੰ ਲੱਗੂਗਾ ਕਿ ਐਕਸ਼ਨ ਕਿੱਦਾਂ ਦਾ ਹੁੰਦਾ ਹੈ। ਵੈਸੇ ਇਹ ਇਸ ਐਕਸ਼ਨ ਦੇ ਵਿੱਚ ਵੱਡੀਆਂ ਜਥੇਬੰਦੀਆਂ ਸ਼ਾਮਲ ਨੇ ਔਰ ਉਧਰ ਸ਼ੰਭੂ ਖਨੌਰੀ ਦੇ ਉੱਪਰ ਮੋਰਚਾ ਲੱਗਾ ਹੋਇਆ। ਪਿਛਲੇ ਦਿਨੀ 14 ਫਰਵਰੀ ਨੂੰ ਡੱਲੇਵਾਲ ਹੋਰਾਂ ਦੇ ਨਾਲ ਸ਼ੰਭੂ ਖਨੌਰੀ ਮੋਰਚੇ ਵਾਲੀਆਂ ਜਥੇਬੰਦੀਆਂ ਨਾਲ ਕੇਂਦਰ ਦੀ ਮੀਟਿੰਗ ਹੋਈ ਹੈ, ਪਰ ਨਤੀਜਾ ਕੋਈ ਨਹੀਂ ਨਿਕਲਿਆ। ਨਿਕਲਣਾ ਹੀ ਨਹੀਂ ਸੀ। ਜਦੋਂ ਸਰਕਾਰਾਂ ਦੀ ਨੀਅਤ ਤੇ ਨੀਤੀ 'ਚ ਗੜਬੜ ਹੋਵੇ, ਉਦੋਂ ਨਤੀਜੇ ਨਹੀਂ ਨਿਕਲਿਆ ਕਰਦੇ ਤੇ ਐਦਾਂ ਦੀ ਕਹਾਣੀ ਹੀ ਉਸ ਮੀਟਿੰਗ ਦੀ ਬਣੀ ਹੈ। ਹੁਣ 22 ਫਰਵਰੀ ਦੀ ਮੀਟਿੰਗ ਦਿੱਤੀ ਹੋਈ ਹੈ। ਜਿਵੇਂ ਉਹ ਇੱਕ ਦਾਮਣੀ ਫਿਲਮ ਦਾ ਡਾਇਲੋਗ ਸੀਗਾ, ਉਹ ਅਦਾਲਤ ਦੇ ਵਿੱਚ ਕਹਿੰਦਾ ਹੈ, "ਜੱਜ ਸਾਹਿਬ, तारीख पे तारीख पे तारीख देते जा रहे हो, किसी दिन मैं अदालत में आता हुआ किसी गाड़ी के नीचे आकर कुचला जाऊंगा और फिर रह जाएगी सिर्फ तारीख।" ਇਸੇ ਤਰ੍ਹਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਚੱਲ ਰਹੇ ਨੇ, ਉਹਨਾਂ ਨੂੰ ਕੁਝ ਹੋ ਗਿਆ ਜਾਂ ਜਿਵੇਂ ਹੋਰ ਕਈ ਕਿਸਾਨ ਉੱਥੇ ਮੋਰਚੇ ਦੇ ਉੱਪਰ ਨੁਕਸਾਨੇ ਗਏ, ਤਾਂ ਫਿਰ ਰਹਿ ਜਾਣਗੀਆਂ ਕੱਲੀਆਂ ਮੀਟਿੰਗਾਂ। ਤੇ ਉਹ ਵੀ ਸਾਲ ਬਾਅਦ ਸਰਕਾਰ ਨੇ ਸ਼ੁਰੂ ਕੀਤੀਆਂ ਨੇ। ਪਿਛਲੇ ਸਾਲ ਦੀ 15 ਫਰਵਰੀ ਨੂੰ ਮੀਟਿੰਗ ਕੀਤੀ ਸੀ ਤੇ ਹੁਣ ਅਗਲੇ ਸਾਲ ਦੀ 14 ਫਰਵਰੀ ਨੂੰ ਕੇਂਦਰ ਸਰਕਾਰ ਨੇ ਮੀਟਿੰਗ ਕੀਤੀ ਹੈ। ਕੇਂਦਰ ਸਰਕਾਰ ਤਾਂ ਮੀਟਿੰਗ ਵੀ ਨਹੀਂ ਕਰਨਾ ਚਾਹੁੰਦੀ। ਸੋ ਇਹ ਰਵੱਈਆ ਸਾਡੇ ਦੇਸ਼ ਦੇ ਲੋਕਤੰਤਰ ਦਾ ਸਾਹਮਣੇ ਆ ਰਿਹਾ ਹੈ। ਇੱਕ ਔਰਤ ਥਾਣਾ ਮੁਖੀ, ਇੱਕ ਲੇਡੀ SHO ਫੜੀ ਗਈ ਹੈ। ਝੂਠਾ ਕੇਸ ਪਾਉਣ ਦਾ ਡਰਾਵਾ ਦੇ ਕੇ ਲੱਖਾਂ ਰੁਪਈਏ ਬਟੋਰਨ ਦਾ ਪਰਚਾ ਇਹ SHO ਲੇਡੀ ਦੇ ਉੱਪਰ ਦਰਜ ਹੋਇਆ। ਪੂਰਾ ਮਾਮਲਾ ਕੀ ਹੈ, ਗੌਰ ਨਾਲ ਸੁਣਿਓ, ਤੁਹਾਨੂੰ ਅੱਗੇ ਦੱਸਦੇ ਹਾਂ। ਅੱਜ 16 ਫਰਵਰੀ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਥਾਣਾ ਸਾਦਿਕ ਦੀ SHO Joginder Kaur ਦੇ ਉੱਪਰ ਪਰਚਾ ਦਰਜ ਹੋਇਆ ਹੈ। ਥਾਣਾ ਮੁਖੀ ਲੱਗੀ ਹੋਈ ਸੀ, ਇੱਕ ਔਰਤ ਸੀ ਔਰ ਇੰਨਾ ਵੱਡਾ ਰੁਤਬਾ ਇੱਕ ਔਰਤ ਨੂੰ ਮਿਲਿਆ ਸੀ ਕਿ ਉਹ ਪੂਰੇ ਥਾਣੇ ਦੀ ਪੁਲਿਸ ਦੀ ਮੁਖੀ ਸੀ। ਔਰ ਪਰਚਾ ਉਹਦੇ ਤੇ ਕੀ ਦਰਜ ਹੋਇਆ? 2 ਲੱਖ ਰੁਪਈਆ ਰਿਸ਼ਵਤ ਲੈਣ ਦਾ ਪਰਚਾ ਦਰਜ ਹੋਇਆ। ਔਰ ਜਿਹੜੀ SSP ਹੈ ਡਾਕਟਰ ਪ੍ਰਗਿਆ ਜੈਨ ਫਰੀਦਕੋਟ ਦੀ, ਉਹਨੇ ਇਹ ਪੂਰਾ ਖੁਲਾਸਾ ਮੀਡੀਆ ਦੇ ਸਾਹਮਣੇ ਕੀਤਾ।